ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋਇਆ ਨਗਰ ਕੀਰਤਨ ਦਿੱਲੀ ਦੇ ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਵਿਖੇ ਆ ਕੇ ਸੰਪੰਨ ਹੋਇਆ। ਨਗਰ ਕੀਰਤਨ ਦੌਰਾਨ ਗੁਰੂ ਜੀ ਦੀਆਂ ਲਾਡਲੀ ਫੌਜਾਂ, ਬੈਂਡ ਤੇ ਗੱਤਕਾ ਪਾਰਟੀਆਂ ਵੱਲੋਂ ਆਪਣੀ ਕਲਾ ਦੇ ਜ਼ੋਹਰ ਦਿਖਾਏ ਗਏ। ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰਿਆਂ ਨੇ ਕੀਤੀ। ਨਗਰ ਕੀਰਤਨ ਦਾ ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਪਹੁੰਚਣ ਤੇ ਸੇਵਾਦਾਰ ਪਰਮਜੀਤ ਸਿੰਘ ਕੰਧਾਰੀ ਤੇ ਪ੍ਰਭਜੀਤ ਸਿੰਘ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਤੇ ਸਮੁੱਚੀ ਸੰਗਤ ਨੂੰ ਗੁਰੂ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਵਧਾਈ ਦਿੱਤੀ ਗਈ।
ਬੜਾ ਹੀ ਅੱਜ ਭਾਗ ਭਰਿਆ ਦਿਹਾੜਾ ਹੈ ਸਾਡੇ ਵਾਸਤੇ। ਅੱਜ ਮੇਰੇ ਦਸ਼ਮ ਪਿਤਾ ਸਰਬੰਸ ਦਾਨੀ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਹ ਪ੍ਰਕਾਸ਼ ਪੁਰਬ ਸਾਡੇ ਸਰਦਾਰ ਤਰਵਿੰਦਰ ਸਿੰਘ ਜੀ ਮਾਲਵਾ ਜੀ, ਜੋ ਚੇਅਰਮੈਨ ਨੇ ਕੇਂਦਰੀ ਗੁਰੂ ਸਿੰਘ ਸਭਾ ਆਲ ਇੰਡੀਆ ਦੇ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਇਹ ਨਗਰ ਕੀਰਤਨ ਨਿਕਲ ਰਿਹਾ ਹੈ। ਇਹਦੇ ਵਿੱਚ ਭੋਗਲ ਦੀ ਸਮੂਹ ਸੰਗਤ, ਭੋਗਲ ਦੇ ਵਿੱਚ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਕੰਧਾਰੀ ਜੀ, ਸਰਦਾਰ ਟਿੰਕੂ ਗਾਂਧੀ ਜੀ, ਗਾਂਧੀ ਸਾਹਿਬ ਦਲਜੀਤ ਸਿੰਘ ਗਾਂਧੀ, ਰਵਜੀਤ ਸਿੰਘ ਸਰਨਾ ਅਤੇ ਸਾਰੇ ਮੋਹਨ ਸਿੰਘ ਜੀ ਸਾਰੇ ਹਾਜ਼ਰ ਹੈਗੇ ਨੇ। ਬੜਾ ਧੂਮਧਾਮ ਨਾਲ ਇਹ ਨਗਰ ਕੀਰਤਨ ਮਨਾਇਆ ਜਾ ਰਿਹਾ ਹੈ। ਆਪ ਦੇਖੋਗੇ ਕਿ ਸੰਗਤਾਂ ਦਾ ਕਿੰਨਾ ਉਤਸ਼ਾਹ ਹੈ, ਉਸ ਸਰਬੰਸਦਾਨੀ ਪਿਤਾ ਦੇ ਪ੍ਰਤੀ ਕਿੰਨਾ ਪਿਆਰ ਹੈ, ਕਿੰਨਾ ਪ੍ਰੇਮ ਹੈ, ਜਿਨ੍ਹਾਂ ਆਪਣੇ ਸਰਬੰਸ ਵਾਰਤਾ ਇਸ ਕੌਮ ਦੀ ਖਾਤਰ। ਅੱਜ ਸਾਰਾ ਸੰਸਾਰ ਉਹਨਾਂ ਨੂੰ ਨਤਮਸਤਕ ਹੋ ਰਿਹਾ ਹੈ। ਅਸੀਂ ਸਾਰੇ ਉਹਨਾਂ ਨੂੰ ਨਤਮਸਤਕ ਹੋ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਬਾਬੇ ਅੱਗੇ ਅਰਦਾਸ ਬੇਨਤੀ ਜ਼ੋਰ ਦੀ ਕਰਦਾ, ਮਹਾਰਾਜ ਸਾਰੀ ਸੰਗਤ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ, ਇਸੇ ਤਰ੍ਹਾਂ ਸੰਗਤ ਚੜ੍ਹਦੀ ਕਲਾ ਵਿੱਚ ਰਵੇ। ਸੰਗਤ ਦਾ ਦੁੱਖ ਸੁੱਖ ਸਾਰਾ ਤੂੰ ਆਪ ਸੰਭਾਲਣਾ ਹੈ, ਆਪੇ ਦੇਖਣਾ ਹੈ। ਸਾਰੀ ਸੰਗਤ ਨੂੰ ਇੱਕ ਵਾਰੀ ਫਿਰ ਲੱਖ ਲੱਖ ਵਧਾਈਆਂ ਹੋਣ।
ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਦਿਨ ਨਗਰ ਕੀਰਤਨ ਬੜੇ ਧੂਮਧਾਮ ਨਾਲ ਮਨਾ ਰਹੇ ਹਾਂ। ਭੋਗਲ ਦੀ ਸੰਗਤ ਗੁਰੂ ਆਪਣਾ ਤਰਵਿੰਦਰ ਸਿੰਘ ਜੀ ਮਰਵਾ ਦੇ ਨਗਰ ਕੀਰਤਨ ਕੱਢ ਰਹੇ ਨੇ, ਨਾਲ ਨਾਲ ਜਾ ਰਹੇ ਨੇ। ਤਾਂ ਲੱਖ ਲੱਖ ਵਧਾਈ ਹੋਵੇ ਸਾਧ ਸੰਗਤ ਨੂੰ।
मैं आप सबको गुरु पूरब के नगर कीर्तन पर हार्दिक शुभकामनाएं देता हूं और मैं सबसे दुआ करता हूं कि ऊपर वाला वाहिगुरु सबके ऊपर मेहर करे, देश में सुख शांति समृद्धि आए।